ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਜੀ। ਤੇ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਹੀ ਜਲਦੀ ਬਣਦਾ ਤੇ ਬਹੁਤ ਹੀ ਪਿਆਰਾ ਲੱਗਦਾ ਜੀ। ਜ਼ਰੂਰ ਟਰਾਈ ਕਰਿਓ। ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ ਡਿਜ਼ਾਈਨ ਆਪਣਾ। ਇਹ ਉਲਟੀ ਸਾਈਡ ਹੈ ਜੀ, ਤੇ ਆਪਾਂ ਨਾ ਆਹ ਬਣਾ ਲਈਆਂ ਸੀ ਕੁਛ ਕੁ ਸਲਾਈਆਂ, ਇੱਕ ਉਲਟਾ ਤੇ ਇੱਕ ਸਿੱਧਾ ਕੁੰਡਾ ਆਪਾਂ ਉਲਟੇ ਪਾਸੇ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਸ ਤਰ੍ਹਾਂ ਕਰਕੇ ਇੱਕ ਕੁੰਡਾ ਪੁੱਠਾ ਤੇ ਇੱਕ ਸਿੱਧਾ, ਜਿਵੇਂ ਆਪਾਂ ਬਾਰਡਰ ਬਣਾਉਂਦੇ ਹੁੰਦੇ ਆ। ਇਹ ਸਾਰੇ ਡਿਜ਼ਾਈਨ ਦੇ ਵਿੱਚ ਇਸੇ ਤਰ੍ਹਾਂ ਹੀ ਬਣੂਗਾ ਜੀ, ਇੱਕ ਕੁੰਡਾ ਪੁੱਠਾ ਤੇ ਇੱਕ ਸਿੱਧਾ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ, ਹਲਕਾ ਜਿਹਾ ਹੈਗਾ, ਕੋਈ ਜ਼ਿਆਦਾ ਤਾਮ ਜਾਮ ਵਾਲਾ ਨਹੀਂ ਹੈ। ਚਲੋ ਜੀ, ਆਪਾਂ ਸਿਲਾਈ ਆ ਬਣਾ ਲਈ ਆ, ਉਲਟੀ ਸਿਲਾਈ ਹੈ ਇਹ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ ਤੇ ਇੱਕ ਕੁੰਡਾ ਆਪਾਂ ਤਾਰਿਆ, ਧਾਗਾ ਆਪਣੇ ਵੱਲ ਕਰਾਂਗੇ। ਆ ਦੋ ਕੁੰਡੇ ਆ, ਇਹਨਾਂ ਨੂੰ ਆਪਾਂ ਇਕੱਠੇ ਉਲਟੇ ਬਣਾ ਲਵਾਂਗੇ ਸਿੱਧੇ ਪਾਸੇ। ਫਿਰ ਧਾਗਾ ਪਿੱਛੇ ਕਰਾਂਗੇ, ਜਿਹੜਾ ਉਲਟਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਵਲ ਪਾ ਕੇ ਬਣਾ ਲਵਾਂਗੇ। ਜਿਹੜਾ ਕੁੰਡਾ ਆਪਾਂ ਇੱਥੇ ਘਟਾਇਆ ਉਹ ਆਪਣਾ ਇੱਥੇ ਪੂਰਾ ਹੋ ਗਿਆ। ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਜਿਹੜਾ ਸਿੱਧਾ ਕੁੰਡਾ ਇਹਨੂੰ ਆਪਾਂ ਫਿਰ ਸਿੱਧਾ ਬਣਾ ਲੈਣਾ। ਆਹ ਲਓ ਜੀ, ਆਹ ਕੁੰਡਾ ਛੱਡ ਕੇ ਆਪਣੇ ਚਾਰ ਕੁੰਡੇ ਹੋ ਗਏ। ਅੱਗੇ ਫਿਰ ਆਹੀ ਦੋ ਕੁੰਡੇ ਲਵਾਂਗੇ ਆਪਾਂ, ਦੋਵਾਂ ਦਾ ਇੱਕ ਕਰ ਦਾਂਗੇ, ਧਾਗਾ ਪਿੱਛੇ ਕਰ। ਆਪਾਂ ਵਲ ਪਾਉਣਾ ਤੁਸੀਂ ਇਸ ਤਰ੍ਹਾਂ ਵੀ ਪਾ ਸਕਦੇ ਹੋ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਬਣਾ ਸਕਦੇ ਹਾਂ। ਸੌਰੀ, ਇਹਨਾਂ ਦਾ ਦੋਵਾਂ ਦਾ ਇੱਕ ਬਣਾਉਣਾ ਸੀਗਾ ਜੀ, ਸਿੰਗਲ ਕੁੰਡਾ ਬਣਾਉਣਾ ਤੇ ਇੱਕ ਕੁੰਡਾ ਸਿੱਧਾ ਬਣਾਉਣਾ। ਅੱਗੇ ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਆਪਾਂ ਉਲਟਾ ਲੈਣਾ, ਇੱਕ ਸਿੱਧਾ, ਦੋਵਾਂ ਦਾ ਇੱਕ। ਆਹ ਕੁੰਡਾ ਉਲਟਾ ਜਿਹੜਾ ਇਹਨੂੰ ਆਪਾਂ ਇਸ ਤਰ੍ਹਾਂ ਵਲ ਪਾ ਕੇ ਬਣਾ ਲੈਣਾ। ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਅੱਗੇ ਫਿਰ ਦੋ ਕੁੰਡਿਆਂ ਦਾ ਇੱਕ, ਆਹ ਕੁੰਡਾ ਇਸ ਤਰ੍ਹਾਂ ਬਣਾ ਲੈਣਾ ਆਪਾਂ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਂਦੇ ਹਾਂ। ਉਲਟੀ ਸਾਈਡ ਆ ਗਈ ਜੀ। ਇੱਕ ਕੁੰਡਾ ਜਿਹੜਾ ਸਿੱਧਾ ਦਿਸਦਾ ਆਪਾਂ ਸਿੱਧਾ ਬਣਾ ਲੈਣਾ, ਜਿਹੜਾ ਆਪਾਂ ਆਹ ਵਾਲਾ ਵਲ ਪਾਇਆ ਇਹਨੂੰ ਆਪਾਂ ਉਲਟਾ ਬਣਾ ਲੈਣਾ। ਆਹ ਵਾਲਾ ਕੁੰਡਾ ਫਿਰ ਆਪਣਾ ਸਿੱਧਾ ਦਿਸਦਾ, ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਆਹ ਵਾਲਾ ਕੁੰਡਾ ਉਲਟਾ, ਬਸ ਉਹੀ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਹੋ ਜਾਂਦਾ ਜੀ। ਇੱਥੇ ਵਲ ਪਾਇਆ ਜਿਹੜਾ ਕੁੰਡਾ ਆਪਾਂ ਉਲਟਾ ਬਣਾ ਲੈਣਾ, ਅਗਲਾ ਕੁੰਡਾ ਸਿੱਧਾ। ਲਓ ਜੀ, ਆਪਣੀ ਦੂਜੀ ਸਿਲਾਈ, ਡਿਜ਼ਾਇਨ ਦੀ ਦੂਜੀ ਸਿਲਾਈ ਕੰਪਲੀਟ ਹੋ ਗਈ ਹੈ ਜੀ। ਉਲਟੀ ਸਾਈਡ ਤੋਂ ਵੀ ਆਪਾਂ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਬਣਾ ਕੇ ਸਿਲਾਈ ਪੂਰੀ ਕੰਪਲੀਟ ਕਰਾਂਗੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ ਹਾਂ ਜੀ। ਪਹਿਲਾਂ ਆਪਾਂ ਇੱਥੇ ਬਣਾਏ ਸੀ, ਹੁਣ ਆਪਾਂ ਆਹ ਵਾਲਾ ਕੁੰਡਾ ਉਲਟਾ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਹੁਣ ਜਿਹੜੇ ਆਪਣੇ ਆ ਅਗਲੇ ਕੁੰਡੇ ਆ ਦੋ, ਇਹਨਾਂ ਦਾ ਦੋਵਾਂ ਦਾ ਇੱਕ ਕਰਾਂਗੇ।
ਇਸ ਕੁੰਡੇ 'ਤੇ ਆਪਾਂ ਵਲ ਪਾ ਕੇ ਇਹਨੂੰ ਉਲਟਾ ਬਣਾ ਲਵਾਂਗੇ ਅਤੇ ਆਹ ਕੁੰਡਾ ਆਪਾਂ ਫਿਰ ਸਿੱਧਾ ਬਣਾ ਲਵਾਂਗੇ। ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ ਦੋਵਾਂ ਦਾ ਇੱਕ, ਧਾਗਾ ਪਿੱਛੇ ਕਰਕੇ ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ, ਇੱਕ ਸਿੱਧਾ ਅਤੇ ਆਹ ਕੁੰਡਾ ਉਲਟਾ। ਹੁਣ ਆਪਾਂ ਉਲਟੀਆਂ ਸਿੱਧੀਆਂ ਦੋ ਸਲਾਈਆਂ ਬਣਾਉਣੇ ਆ ਤਾਂ ਫਿਰ ਮਿਲਦੇ ਆ ਜੀ। ਲਓ ਜੀ, ਆਪਾਂ ਤਿੰਨ ਸਲਾਈਆਂ ਇਹਦੋਂ ਉੱਪਰ, ਆਹ ਦੇਖੋ ਇੱਕ, ਦੋ, ਤਿੰਨ, ਤਿੰਨ ਸਲਾਈਆਂ ਬਣਾ ਲਈਆਂ। ਹੁਣ ਫਿਰ ਤੋਂ ਆਪਾਂ ਧਾਗਾ ਆਪਣੇ ਵੱਲ ਕਰਾਂਗੇ। ਆਹ ਹੁਣ ਆਪਾਂ ਜਿਹੜੇ ਦੋ ਕੁੰਡੇ ਆ ਇਹਨਾਂ ਦਾ ਦੋਵਾਂ ਦਾ ਇੱਕ ਕਰਾਂਗੇ। ਅਗਲੇ ਕੁੰਡੇ 'ਤੇ ਆਪਾਂ ਵਲ ਪਾ ਕੇ ਇਹਨੂੰ ਉਲਟਾ ਬਣਾ ਲਵਾਂਗੇ। ਜਿਹੜਾ ਕੁੰਡਾ ਉਲਟਾ ਆਪਾਂ ਉਹਨੂੰ ਉਲਟਾ ਬਣਾਉਣਾ, ਜਿਹੜਾ ਸਿੱਧਾ ਉਹਨੂੰ ਸਿੱਧਾ ਬਣਾਉਣਾ। ਫਿਰ ਹੁਣ ਆਪਾਂ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇਸ ਤਰ੍ਹਾਂ ਵੀ ਵਲ ਪਾ ਸਕਦੇ ਹਾਂ। ਅਗਲਾ ਕੁੰਡਾ ਸਿੱਧਾ, ਇੱਥੇ ਦੋਵਾਂ ਦਾ ਇੱਕ, ਇਸ ਤਰ੍ਹਾਂ ਵਲ ਪਾ ਕੇ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਫਿਰ ਦੋਵਾਂ ਦਾ ਇੱਕ, ਇੱਥੇ ਵੀ ਆਪਾਂ ਵਲ ਪਾ ਕੇ ਲਾਸਟ ਵਾਲਾ ਕੁੰਡਾ, ਆਹਾ ਇੱਕ ਕੁੰਡਾ ਉਲਟਾ, ਲਾਸਟ ਵਾਲਾ ਸਿੱਧਾ। ਹੁਣ ਆਪਾਂ ਤਿੰਨ ਸਲਾਈਆਂ ਉੱਪਰ ਹੋਰ ਬਣਾਉਂਦੇ ਆ। ਲਓ ਜੀ, ਆਪਾਂ ਇੰਨਾ ਡਿਜ਼ਾਈਨ ਬਣਾਇਆ, ਆਪਣੇ ਤਿੰਨ ਡਿਜ਼ਾਈਨ ਬਣੇ ਆ, ਆਹ ਇੱਕ, ਦੋ, ਤਿੰਨ, ਚੌਥਾ ਆ ਬਣ ਗਿਆ ਜੀ ਇੱਥੇ। ਹੁਣ ਆਪਾਂ ਉੱਪਰ ਤਿੰਨ ਸਲਾਈਆਂ ਹੋਰ ਆਪਾਂ ਉੱਪਰ ਕੱਢ ਲੈਣੀਆਂ, ਤਾਂ ਫਿਰ ਇਹ ਡਿਜ਼ਾਈਨ ਚਾਰ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਜੀ। ਚਾਰ ਸਲਾਈਆਂ ਬਣਦੀਆਂ, ਇੱਕ ਸਿਲਾਈ ਆ ਬਣ ਗਈ, ਤਿੰਨ ਸਲਾਈਆਂ ਪਲੇਨ ਹੋ ਜਾਣਗੀਆਂ ਅਤੇ ਚਾਰ ਚਾਰ ਹੀ ਕੁੰਡੇ ਆ ਅਤੇ ਚਾਰ ਚਾਰ ਹੀ ਸਲਾਈਆਂ। ਅਤੇ ਦੇਖੋ ਜੀ, ਇਸ ਤਰ੍ਹਾਂ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਆਹ ਇਸ ਤਰ੍ਹਾਂ ਬਣਦਾ ਜਾਂਦਾ ਜੀ। ਆਹ ਤਾਂ ਆਪਾਂ ਨੀਚੇ ਬਾਰਡਰ ਬਣ ਗਿਆ ਥੋੜ੍ਹਾ ਜਿਹਾ, ਭਾਵੇਂ ਇੱਥੇ ਥੋੜ੍ਹਾ ਜਿਹਾ ਘੱਟ ਕਰ ਲਏ, ਚਾਰ ਸਲਾਈਆਂ ਪਾ ਕੇ ਸਟਾਰਟ ਕਰ ਲਏ। ਆਪਣੇ ਕੋਲੇ ਸਲਾਈਆਂ ਥੋੜ੍ਹੀਆਂ ਜ਼ਿਆਦਾ ਸੀਗੀਆਂ, ਦੋ ਸਲਾਈਆਂ ਸ਼ਾਇਦ ਜ਼ਿਆਦਾ ਹੈ ਜੀ, ਅਤੇ ਚਾਰਾਂ 'ਤੇ ਹੀ ਇਹ ਸਟਾਰਟ ਹੋ ਜਾਂਦਾ। ਅਤੇ ਉਲਟੀ ਸਾਈਡ ਤੋਂ ਇਸ ਤਰ੍ਹਾਂ ਬਣਦਾ ਜੀ ਇਹ।
ਤੇ ਆਪਣਾ ਸਿੱਧਾ ਪਾਸਾ ਜੀ। ਦੇਖੋ ਜੀ, ਬਹੁਤ ਸੋਹਣਾ ਤੇ ਹਲਕਾ ਜਿਹਾ ਡਿਜਾਇਨ ਆ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਆਪਣੇ ਚੈਨਲ ਨੂੰ ਸਪੋਰਟ ਕਰੋ ਜੀ ਵੱਧ ਤੋਂ ਵੱਧ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।